ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਜੇਕਰ ਤੁਸੀਂ ਟਮਾਟਰਾਂ ਦੇ ਮਾਲਕ ਹੋ ਤੇ ਤੁਹਾਨੂੰ ਲੋਨ ਮਿਲ ਸਕਦਾ ਹੈ। ਇਹੀ ਨਹੀਂ, ਟਮਾਟਰ ਇੰਨੇ ਮਹਿੰਗੇ ਹੋ ਗਏ ਨੇ ਕਿ ਇਹਨਾਂ ਨੂੰ ਆਪਣੇ ਘਰ ਰੱਖਣ ਵਿੱਚ ਤੁਹਾਨੂੰ ਆਪਣੀ ਸੁਰੱਖਿਆ ਦਾ ਖਤਰਾ ਹੋ ਸਕਦਾ ਹੈ। ਚੰਡੀਗੜ੍ਹ ਵਿੱਚ ਕਾਂਗਰਸ ਪਾਰਟੀ ਨੇ SBI bank ਦੇ ਸਾਹਮਣੇ ਖੋਲ੍ਹ ਦਿੱਤਾ ਹੈ ਸਟੇਟ ਬੈਂਕ ਆਫ ਟਮਾਟਰ। ਟਮਾਟਰ ਦੇ ਵਧਦੇ ਰੇਟਾਂ ਦੇ ਖਿਲਾਫ ਚੰਡੀਗੜ੍ਹ ਪ੍ਰਦੇਸ਼ ਕਾਂਗਰਸ ਨੇ ਅਨੋਖਾ ਪ੍ਰਦਰਸ਼ਨ ਕੀਤਾ। ਇਸ ਦੌਰਾਨ ਸਟੇਟ ਬੈਂਕ ਆਫ ਟਮਾਟਰ ਖੋਲ੍ਹ ਕੇ ਨਾ ਸਿਰਫ ਲੋਕਾਂ ਨੂੰ ਟਮਾਟਰਾਂ ਦੇ ਬਦਲੇ ਲੋਨ ਦੇਣ ਦੀ ਪੇਸ਼ਕਸ਼ ਕੀਤੀ ਗਈ, ਬਲਕਿ ਜਿਨ੍ਹਾਂ ਲੋਕਾਂ ਦੇ ਘਰਾਂ ਵਿੱਚ ਟਮਾਟਰ ਸੀ ਉਹਨਾਂ ਨੂੰ ਟਮਾਟਰ ਲਾਕਰ ਵੀ ਦਿੱਤੇ ਗਏ। ਹਾਲਾਂਕਿ ਇਹ ਬੈਂਕ ਖੋਲ੍ਹਣ ਦਾ ਮਕਸਦ ਕਾਂਗਰਸ ਦਾ ਸਿਰਫ ਬੀਜੇਪੀ ਸਰਕਾਰ ਦੇ ਉੱਤੇ ਕਟਾਕਸ਼ ਕਰਨਾ ਸੀ। ਟਮਾਟਰ ਲਾਕਰ ਦੇ ਵਿੱਚ ਕਈ ਲੋਕਾਂ ਨੇ ਆਪਣੇ ਘਰੋਂ ਟਮਾਟਰ ਲਿਆ ਕੇ ਜਮ੍ਹਾਂ ਵੀ ਕਰਵਾਏ। ਚੰਡੀਗੜ੍ਹ ਵਿੱਚ ਇਹ ਅਨੋਖਾ ਬੈਂਕ ਅੱਜ ਦਿਨ ਭਰ ਉੱਥੇ ਚਰਚਾ ਦਾ ਵਿਸ਼ਾ ਬਣਿਆ ਰਿਹਾ। ਅਗਲੀਆਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਚੰਡੀਗੜ੍ਹ ਕਾਂਗਰਸ ਨੇ ਸਟੇਟ ਬੈਂਕ ਆਫ ਟਮਾਟਰ ਖੋਲ੍ਹ ਦਿੱਤਾ। ਬੈਂਕ ਵਿੱਚ ਕਿਸ ਤਰੀਕੇ ਦੇ ਨਾਲ ਲੋਕ ਟਮਾਟਰ ਜਮ੍ਹਾਂ ਕਰਵਾਉਣ ਆਏ, ਇਹ ਨਜ਼ਾਰਾ ਵੀ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਇੱਥੇ ਦੱਸ ਦਈਏ, ਉੱਤਰ ਭਾਰਤ ਵਿੱਚ ਟਮਾਟਰਾਂ ਦੇ ਰੇਟਾਂ ਦੇ ਵਿੱਚ ਇੱਕਦਮ ਵਾਧਾ ਹੋਇਆ ਹੈ। DainikMail Punjabi TV ਦੀ ਰਿਪੋਰਟ।
ਜਮ੍ਹਾਂ ਕਰਾਉਣਗੇ ਲੋਕਰ ਦੇ ਵਿੱਚ। ਸਰ, ਬੈਂਕ ਸਾਡਾ ਆਪਣਾ, ਆਪਾਂ FD ਵੀ ਕਰਾ ਸਕਦੇ ਹਾਂ। ਕੀਮਤੀ ਸਮਾਨ ਹੈ, ਕੀਮਤੀ ਸਮਾਨ ਲੋਕਰ 'ਚ ਰੱਖਿਆ ਜਾਂਦਾ ਹੈ। ਅੱਜ ਕੱਲ੍ਹ ਇਹਦੀ ਕੀਮਤ ਇੰਨੀ ਹੋ ਗਈ ਹੈ, ਜਿਹਦੇ ਕਰਕੇ ਅਸੀਂ ਲੋਕਰ ਦੀ ਸੁਵਿਧਾ ਵੀ ਦੇ ਰਿਹਾ ਸਾਡਾ ਬੈਂਕ। ਤੀਸਰਾ, ਮਹਿੰਗਾ ਇੰਨਾ ਹੋ ਗਿਆ, ਲੋਕਾਂ ਕੋਲ ਅਗਰ ਪੈਸੇ ਦੀ ਕਮੀ ਹੋ ਰਹੀ ਹੈ, ਅਸੀਂ ਲੋਨ ਦੀ ਸੁਵਿਧਾ ਵੀ ਦੇ ਰਹੇ ਹਾਂ, ਤਾਂ ਕਿ ਇਹਦੀ ਅੱਖਾਂ ਖੋਲ੍ਹਣ ਦੀ ਸਾਡੀ ਕੋਸ਼ਿਸ਼ ਹੈ। ਚੰਡੀਗੜ੍ਹ ਪ੍ਰਸ਼ਾਸਨ ਦੀ ਜਿਹੜੀਆਂ ਅੱਖਾਂ ਬੰਦ ਹੈ, ਵੈਸੇ ਤਾਂ ਸਟਾਲ ਲਾ ਲੈਂਦੀ ਸੀਗੀ, ਇਸ ਵਾਰ ਤਾਂ ਇਹਨਾਂ ਨੇ ਸਟਾਲ ਵੀ ਨਹੀਂ ਲਗਾਏ, ਨਹੀਂ ਤਾਂ ਮਹਿੰਗੀ ਹੋਈ ਚੀਜ਼ ਦਿਖਾਵੇ ਵਾਸਤੇ ਸਟਾਲ ਲੱਗ ਹੀ ਜਾਂਦੇ ਸੀ। ਕੋਲਿਆਂ ਦੇ ਹਿਸਾਬ ਨਾਲ ਲਿਆਏ ਆ।
ਲੈ ਨੀਰਜ ਫੜਾਇਆ ਉਹਦੇ ਨੀਰਜ।
ਮੈਡਮ,
ਸੁਣੋ ਸੁਣੋ ਸੁਣੋ।
ਉਹ ਇੰਨੇ ਕਾਹਲੇ ਨਾ ਹੋ ਜੀ। ਇੱਧਰ ਮੈਡਮ, ਮੈਡਮ ਇੱਧਰ ਦੇਖੋ, ਲਾਈਨ ਪਲੀਜ਼, ਲਾਈਨ ਜਾ ਲਾਈਨ ਚ ਆ ਜਾਓ ਯਾਰ।